ਘਰ ਵਿੱਚ ਜਦੋਂ ਵਿਆਹ ਰੱਖਿਆ ਹੋਵੇ ਤਾਂ ਪਿਓ ਨੂੰ ਇਸ ਗੱਲ ਦਾ ਬਹੁਤ ਫਿਕਰ ਹੁੰਦਾ। ਅਕਸਰ ਵੇਖਿਆ ਕੀ ਗਿਆ ਕਿ ਜਦੋਂ ਵੀ ਘਰ ਵਿੱਚ ਕੋਈ ਵਿਆਹ, ਸ਼ਾਦੀ ਜਾਂ ਖੁਸ਼ੀ ਦਾ ਸਮਾਗਮ ਹੋਵੇ ਤੇ ਸਾਰੇ ਪਰਿਵਾਰ ਨੂੰ ਬੜਾ ਚਾਅ ਹੁੰਦਾ, ਚਾਹੇ ਧੀਆਂ ਹੋਣ, ਚਾਹੇ ਪੁੱਤਰ ਹੋਣ, ਚਾਹੇ ਕੋਈ ਵੀ ਪਰਿਵਾਰਕ ਮੈਂਬਰ ਹੋਵੇ, ਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਆਹ ਵਾਲੇ ਕੱਪੜੇ ਲਵਾਂਗੇ, ਅਸੀਂ ਆਹ ਵਾਲੇ ਜੁੱਤੇ ਲਵਾਂਗੇ, ਅਸੀਂ ਇੰਜ ਦਾ ਵਿਆਹ ਕਰਾਂਗੇ, ਤੇ ਸਾਰਿਆਂ ਨੂੰ ਬੜਾ ਚਾਅ ਚੜ੍ਹਿਆ ਹੁੰਦਾ। ਲੇਕਿਨ ਇੱਕ ਪਿਓ ਹੁੰਦਾ ਜਿਹੜਾ ਨੁੱਕਰੇ ਬੈਠਾ ਹੁੰਦਾ ਜਾਂ ਇੱਕ ਸੋਫੇ ਤੇ ਬੈਠਾ ਹੁੰਦਾ ਜਾਂ ਕਿਸੇ ਵੀ ਘਰ ਦੇ ਕੋਨੇ 'ਚ ਬੈਠਾ ਹੁੰਦਾ ਤੇ ਉਦਾਸ ਹੁੰਦਾ ਤੇ ਇਹ ਸੋਚ ਰਿਹਾ ਹੁੰਦਾ ਕਿ ਮੇਰੇ ਪਰਿਵਾਰ ਨੂੰ ਬੜੀਆਂ ਖੁਸ਼ੀਆਂ ਨੇ। ਤੇ ਕਈ ਵਾਰਾਂ ਘਰ ਦੇ ਕਹਿਣਗੇ, ਤੁਸੀਂ ਬੜੇ ਚੁੱਪ ਚੁੱਪ ਰਹਿੰਦੇ ਹੋ, ਤੁਸੀਂ ਬੜੇ ਘੁੱਟੇ ਘੁੱਟੇ ਰਹਿੰਦੇ ਹੋ, ਘਰ 'ਚ ਖੁਸ਼ੀਆਂ ਆ ਗਈਆਂ, ਘਰ 'ਚ ਵਿਆਹ ਆ ਗਿਆ ਤੇ ਤੁਹਾਡੇ ਚਿਹਰੇ ਤੇ ਮਾਸਾ ਰੌਣਕ ਨਹੀਂ, ਤੁਹਾਨੂੰ ਤਾਂ ਐਵੇਂ ਲੱਗਦਾ ਜਿਵੇਂ ਸਾੜਾ ਪਿਆ ਹੋਵੇ। ਕਦੀ ਕੋਈ ਉੱਠ ਕੇ ਕਹਿ ਦੂ, ਕਦੀ ਕੋਈ ਉੱਠ ਕੇ ਕਹਿ ਦੂ। ਪਰ ਉਹਦੇ ਅੰਦਰ ਦੀ ਕੀ ਭਾਵਨਾ ਹੁੰਦੀ ਆ ਕਿ ਜਦੋਂ ਸਾਰੇ ਜਣੇ ਇਹ ਗੱਲਾਂ ਕਹਿ ਰਹੇ ਹੁੰਦੇ ਨੇ ਤੇ ਉਸ ਟਾਈਮ ਇੱਕ ਬਾਪ ਇਹ ਸੋਚ ਰਿਹਾ ਹੁੰਦਾ ਕਿ ਸਾਰੇ ਪ੍ਰਬੰਧ ਕਰਨ ਲਈ ਪੈਸਾ ਕਿੱਥੋਂ ਆਉਣਾ। ਇਹ ਉਹਨੂੰ ਇਹ ਫਿਕਰ ਹੁੰਦੀ ਆ ਕਿ ਪੈਸੇ ਨੂੰ ਮੈਂ ਕਿੱਥੋਂ ਪ੍ਰਬੰਧ ਕਰਕੇ ਦੇਵਾਂ ਮੈਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਕਿ ਇਹ ਆਪਣੀਆਂ ਖੁਸ਼ੀਆਂ ਮਨਾ ਸਕਣ। ਇੱਕ ਬਾਪ ਸੋਚ ਰਿਹਾ ਹੁੰਦਾ ਕਿ ਪੈਸਾ ਕਿੱਥੋਂ ਆਉਣਾ ਤੇ ਇੱਕ ਪਰਿਵਾਰ ਸੋਚ ਰਿਹਾ ਹੁੰਦਾ ਕਿ ਅਸੀਂ ਆਹ ਚੀਜ਼ਾਂ ਤੇ ਪੈਸਾ ਉਡਾਉਣਾ, ਆਹ ਚੀਜ਼ਾਂ ਲਿਆਉਣੀਆਂ। ਬੇਸ਼ੱਕ ਸਾਰਿਆਂ ਦਾ ਹੱਕ ਹੁੰਦਾ ਆ ਚੀਜ਼ਾਂ ਲੈਣੀਆਂ ਵੀ ਤੇ ਚੀਜ਼ਾਂ ਖਰੀਦਣੀਆਂ ਵੀ, ਕਿਉਂਕਿ ਖੁਸ਼ੀ ਦੇ ਮੌਕੇ ਤੇ ਬਿਲਕੁਲ ਇਹ ਚੀਜ਼ਾਂ ਹੋਣੀਆਂ ਵੀ ਚਾਹੀਦੀਆਂ ਨੇ। ਲੇਕਿਨ ਕਈ ਵਾਰ ਘਰਾਂ ਦੇ ਹਾਲਤ ਮਾੜੇ ਹੁੰਦੇ ਨੇ, ਕਈ ਘਰਾਂ ਦੀ ਹਾਲਤ ਏਡੀ ਮਜ਼ਬੂਤ ਨਹੀਂ ਹੁੰਦੀ, ਲੇਕਿਨ ਉਹਨਾਂ ਦੀ ਔਲਾਦ ਜਿਹੜੀ ਆ ਉਹਨਾਂ ਨਾਲ ਧੱਕਾ ਕਰਦੀ ਆ ਆਪਣੇ ਮਾਂ ਪਿਓ ਦੇ ਨਾਲ ਕਿ ਸਾਨੂੰ ਆਹ ਚੀਜ਼ ਲੈ ਕੇ ਦਿਓ ਹੀ ਦਿਓ। ਫਿਰ ਉਦੋਂ ਬਾਪ ਜਿਹੜਾ ਨਾ ਉਹ ਬਹੁਤ ਟੈਨਸ਼ਨ 'ਚ ਆ ਜਾਂਦਾ, ਉਹਨੂੰ ਬਹੁਤ ਦੁੱਖ ਹੁੰਦਾ ਕਿ ਮੇਰੀ ਔਲਾਦ ਕਿਉਂ ਨਹੀਂ ਸਮਝਦੀ ਮੇਰੀ ਭਾਵਨਾ ਨੂੰ, ਮੇਰੀ ਫੀਲਿੰਗ ਨੂੰ। ਜਦੋਂ ਸਾਡਾ ਇਹ ਲੈਵਲ ਹੀ ਨਹੀਂ ਹੈਗਾ ਤਾਂ ਅਸੀਂ ਏਡੇ ਵੱਡੇ ਕੰਮ ਨਾ ਕਰੀਏ। ਬਾਪ ਦੀਆਂ ਚਿੰਤਾਵਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਚਿਹਰੇ ਤੋਂ ਨਜ਼ਰ ਆ ਰਹੀਆਂ ਹੁੰਦੀਆਂ ਨੇ ਤੇ ਕੁਝ ਲੋਕ ਸਮਝਦੇ ਆ ਕਿ ਸ਼ਾਇਦ ਬਾਪ ਨੂੰ ਖੁਸ਼ੀ ਨਹੀਂ, ਲੇਕਿਨ ਇੱਕ ਬਾਪ ਸਾਰੀ ਉਮਰ ਆਪਣੇ ਬੱਚਿਆਂ ਦੀ ਖੁਸ਼ੀ ਦੇ ਲਈ ਹੀ ਤਾਂ ਕੰਮ ਕਰਦਾ ਆ। ਜਦੋਂ ਉਹਨੂੰ ਰੱਬ ਸੋਹਣਾ ਧੀ ਪੁੱਤਰ ਦਿੰਦਾ ਆ ਤਾਂ ਉਹ ਉਦੋਂ ਤੋਂ ਹੀ ਆਪਣੀਆਂ ਕਿਹੜੀਆਂ ਖਾਹਿਸ਼ਾਂ ਨੇ ਉਹਨਾਂ ਨੂੰ ਮਾਰ ਦਿੰਦਾ ਆ ਕਿ ਨਹੀਂ, ਮੈਂ ਆਪਣੇ ਬੱਚਿਆਂ ਲਈ ਉਹ ਕਰੂੰਗਾ, ਆਪਣੇ ਬੱਚਿਆਂ ਲਈ ਜੇ ਕਰੂੰਗਾ, ਆਪਣੇ ਬੱਚਿਆਂ ਦੀ ਮੈਂ ਇੰਜ ਦਾ ਪ੍ਰਬੰਧ ਕਰਕੇ ਦੇਵਾਂਗਾ ਤਾਂ ਕਿ ਇਹਨਾਂ ਦੀ ਜ਼ਿੰਦਗੀ ਸੌਖੀ ਗੁਜ਼ਰ ਜਾਵੇ। ਲੇਕਿਨ ਜਦੋਂ ਇੰਨਾ ਖੁਸ਼ੀਆਂ ਦਾ ਮਾਹੌਲ ਹੁੰਦਾ ਤਾਂ ਉਦੋਂ ਬੱਚਿਆਂ ਨੂੰ ਵੀ ਚਾਹੀਦਾ ਕਿ ਉਹ ਆਪਣੇ ਮਾਂ-ਬਾਪ ਦਾ ਚਿਹਰਾ ਜ਼ਰੂਰ ਪੜ੍ਹਨ, ਕਿਉਂਕਿ ਮਾਂ-ਬਾਪ ਹੀ ਇੱਕ ਅਜਿਹੇ ਹੁੰਦੇ ਨੇ ਜਿਹੜੇ ਉਹਨਾਂ ਦੀਆਂ ਖੁਸ਼ੀਆਂ ਦਾ ਪ੍ਰਬੰਧ ਕਰਦੇ ਨੇ, ਖੁਸ਼ੀਆਂ ਲਈ ਉਹਨਾਂ ਦੀ ਹਰ ਚੀਜ਼ ਦੀ ਪੂਰਤੀ ਕਰਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।